ਜਥੇਦਾਰ ਰਣਜੀਤ ਸਿੰਘ ਦਾ ਵਿਰੋਧ ਹੋਇਆ। ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਨੂੰ ਵਿਰੋਧ ਦਾ ਸਾਹਮਣਾ ਕਰਨਾ ਪਿਆ। ਜਥੇਦਾਰ ਰਣਜੀਤ ਸਿੰਘ ਗੌਹਰ-ਏ-ਮਸਕੀਨ ਦਾ ਵਿਰੋਧ ਕੀਤਾ ਗਿਆ। ਪ੍ਰਦਰਸ਼ਨਕਾਰੀਆਂ ਨੇ ਰਣਜੀਤ ਸਿੰਘ ਨੂੰ ਕੌਮ ਦਾ ਗੱਦਾਰ ਤੱਕ ਕਹਿ ਦਿੱਤਾ। ਪਰਸੋਂ ਦਰਅਸਲ ਸ੍ਰੀ ਅਕਾਲ ਤਖਤ ਸਾਹਿਬ ਨੇ ਪੰਥਕ ਸੇਵਾਵਾਂ ਰਣਜੀਤ ਸਿੰਘ ਗੌਹਰ ਦੀਆਂ ਬਹਾਲ ਕੀਤੀਆਂ ਸਨ। ਉਸ ਤੋਂ ਬਾਅਦ 'ਚ ਹੀ ਜਿਵੇਂ ਹੀ ਪਟਨਾ ਸਾਹਿਬ ਪਹੁੰਚੇ ਰਣਜੀਤ ਸਿੰਘ ਗੌਹਰ-ਏ-ਮਸਕੀਨ, ਤਾਂ ਉੱਥੇ ਕੁਝ ਲੋਕਾਂ ਦੇ ਵੱਲੋਂ ਰਣਜੀਤ ਸਿੰਘ ਗੌਹਰ-ਏ-ਮਸਕੀਨ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਗਿਆ ਤੇ ਜਦੋਂ ਵਿਰੋਧ ਕੀਤਾ ਜਾ ਰਿਹਾ ਸੀ, ਨਾਅਰੇਬਾਜ਼ੀ ਕੀਤੀ ਜਾ ਰਹੀ ਸੀ, ਤਾਂ ਪ੍ਰਦਰਸ਼ਨਕਾਰੀਆਂ ਨੇ ਰਣਜੀਤ ਸਿੰਘ ਨੂੰ ਕੌਮ ਦਾ ਗੱਦਾਰ ਤੱਕ ਦੱਸ ਦਿੱਤਾ।
ਗੋਬਰ ਨੰਦਨ ਚੋਰ ਹੈ, ਗੋਬਰ ਨੰਦਨ ਚੋਰ ਹੈ, ਗੋਬਰ ਨੰਦਨ ਚੋਰ ਹੈ, ਗੋਬਰ ਨੰਦਨ ਚੋਰ ਹੈ। ਕੌਮ ਦਾ ਗੱਦਾਰ ਗੌਹਰ ਮਸਕੀਨ, ਕੌਮ ਦਾ ਮਸਕੀਨ। ਸਤਿ ਸ੍ਰੀ ਅਕਾਲ। ਇਹ ਵੇਖ ਲਓ ਵਾਹਿਗੁਰੂ ਜੀ, ਕੌਮ ਦਾ ਗੱਦਾਰ ਗੌਹਰ ਉੱਪਰ ਚੜ ਗਏ ਨੇ ਤਖਤ ਸਾਹਿਬ ਦੇ ਅੰਦਰ ਜਾ ਕੇ। ਚੋਰ ਹੈ, ਇੱਕ ਕੌਮ ਦਾ ਗੱਦਾਰ ਗੌਹਰ ਮਸਕੀਨ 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 ਹੈ, ਕੌਮ ਦਾ ਗੱਦਾਰ ਗੌਹਰ ਮਸਕੀਨ। ਕੌਣ ਚੋਰ ਹੈ, ਚੋਰ ਹੈ,
ਆ ਦਰਅਸਲ ਪੂਰੇ ਮਸਲੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪਰਸੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੋਈ ਸੀ, ਜਿੱਥੇ ਕਿ ਇਸ ਦੌਰਾਨ ਸਿੰਘ ਸਾਹਿਬਾਨਾਂ ਵੱਲੋਂ ਹੋਰ ਕਈ ਵੱਡੇ ਫੈਸਲੇ ਲਏ ਗਏ। ਆ ਤਾਂ ਉੱਥੇ ਜੋ ਸਾਲ ਦੋ ਹਜ਼ਾਰ ਬਾਈ ਦਾ ਦਰਅਸਲ ਇਹ ਪੂਰਾ ਮਾਮਲਾ ਹੈ, ਜਦੋਂ ਕਿ ਡਾਕਟਰ ਗੁਰਵਿੰਦਰ ਸਿੰਘ ਸਮਰਾ ਦੇ ਵੱਲੋਂ ਰਣਜੀਤ ਸਿੰਘ ਗੌਹਰ-ਏ-ਮਸਕੀਨ ਤੇ ਇਲਜ਼ਾਮ ਲਗਾਏ ਗਏ ਸਨ ਕਿ ਜੋ ਉਹਨਾਂ ਦੇ ਵੱਲੋਂ ਸੋਨਾ ਚੜਾਇਆ ਗਿਆ ਤਖਤ ਸ੍ਰੀ ਪਟਨਾ ਸਾਹਿਬ ਤੇ, ਉਸ ਦੇ ਵਿੱਚ ਘਪਲੇਬਾਜ਼ੀ ਦੇ ਇਲਜ਼ਾਮ ਡਾਕਟਰ ਸਮਰਾ ਦੇ ਵੱਲੋਂ ਲਗਾਏ ਜਾਂਦੇ ਨੇ। ਉਸ ਤੋਂ ਬਾਅਦ ਚ ਕਮੇਟੀਆਂ ਵੀ ਬਣਾਈਆਂ ਜਾਂਦੀਆਂ ਨੇ। ਇਹ ਦਰਅਸਲ ਪੂਰਾ ਮਾਮਲਾ ਜੋ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਿਆ ਸੀ, ਉਸ ਪੂਰੇ ਮਸਲੇ ਦੇ ਵਿੱਚ ਸਿੰਘ ਸਾਹਿਬਾਨਾਂ ਵੱਲੋਂ ਫੈਸਲਾ ਲਿਆ ਜਾਂਦਾ ਹੈ। ਰਣਜੀਤ ਸਿੰਘ ਗੌਹਰ-ਏ-ਮਸਕੀਨ ਦੀਆਂ ਪੰਥਕ ਸੇਵਾਵਾਂ ਜੋ ਕਿ ਬਹਾਲ ਕਰ ਦਿੱਤੀਆਂ ਜਾਂਦੀਆਂ। ਤੇ ਉਸ ਤੋਂ ਬਾਅਦ ਜਿਵੇਂ ਰਣਜੀਤ ਸਿੰਘ ਗੌਹਰ-ਏ-ਮਸਕੀਨ ਪਟਨਾ ਸਾਹਿਬ ਪਹੁੰਚੇ ਤੇ ਕੁਝ ਲੋਕਾਂ ਦੇ ਵੱਲੋਂ ਉਹਨਾਂ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਗਿਆ।
ਇੱਕ ਕੌਮ ਦਾ ਗੱਦਾਰ ਗੌਹਰ ਮਸਕੀਨ ਹੈ, ਇੱਕ ਕੌਮ ਦਾ ਗੱਦਾਰ ਗੌਹਰ ਮਸਕੀਨ।